ਮੈਂ ਆਮ ਆਦਮੀ ਕਲੀਨਿਕ ਕਾਕੜ ਕਲਾਂ ਦੇ ਵਿੱਚ ਐਜ਼ ਅ ਮੈਡੀਕਲ ਆਫੀਸਰ ਕੰਮ ਕਰ ਰਹੀ ਹਾਂ। ਮੇਰਾ ਨਾਮ ਡਾਕਟਰ ਅਰਪਨ ਹੈ। ਸਾਡੇ ਕੋਲ ਇੱਥੇ ਐਵਰੇਜ ਸੱਤਰ ਟੂ ਅੱਸੀ ਪੇਸ਼ੈਂਟ ਰੋਜ਼ ਆਪਣਾ ਫ੍ਰੀ ਦੇ ਵਿੱਚ ਇਲਾਜ ਕਰਵਾਉਣ ਵਾਸਤੇ ਆਉਂਦੇ ਹਨ ਤੇ ਉਹਨਾਂ ਨੂੰ ਫ੍ਰੀ ਦੇ ਵਿੱਚ ਦਵਾਈਆਂ ਦਿੱਤੀਆਂ ਜਾਂਦੀਆਂ ਹਨ। ਸਾਡੇ ਇੱਥੇ ਫ੍ਰੀ ਦੇ ਵਿੱਚ ਟੈਸਟ ਕੀਤੇ ਜਾਂਦੇ ਹਨ। ਸਾਡੇ ਕੋਲ mainly complete blood count, renal function test, liver function test, blood glucose, ਇਦਾਂ ਦੇ ਸਾਰੇ ਬੇਸਿਕ ਟੈਸਟ ਕੀਤੇ ਜਾਂਦੇ ਹਨ।
ਇੱਥੇ ਮੈਡਮ ਸਾਹਿਬ ਜੀ ਦਾ ਸੁਭਾਅ ਬਹੁਤ ਵਧੀਆ, ਬੱਚਿਆਂ ਨੂੰ ਬਹੁਤ ਵਧੀਆ ਦਵਾਈ ਦਿੰਦੇ ਹਨ ਅਤੇ ਇੱਥੇ ਫਰੀ ਟੈਸਟ ਵੀ ਕੀਤੇ ਜਾਂਦੇ ਹਨ। ਅਸੀਂ ਟੈਸਟ ਵੀ ਕਰਵਾਇਆ ਬੱਚੇ ਦਾ ਅਤੇ ਸਾਨੂੰ ਦਵਾਈ ਦਿੱਤੀ ਗਈ ਹੈ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਪਰਮਜੀਤ ਕੌਰ ਹੈ। ਮੈਂ ਸਮੈਲਪੁਰ ਦੇ ਰਹਿਣ ਵਾਲੀ ਹਾਂ। ਮੈਨੂੰ ਕਾਫੀ ਫਾਇਦਾ ਹੋਇਆ। ਮੇਰੇ ਟੈਸਟ ਫ੍ਰੀ ਹੋਏ ਨੇ, ਦਵਾਈਆਂ ਮੈਨੂੰ ਫ੍ਰੀ ਮਿਲ ਰਹੀਆਂ ਨੇ। ਉਹਨਾਂ ਨਾਲ ਮੈਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਹੈ।
ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਵੱਡੇ ਹਸਪਤਾਲਾਂ ਤੇ, ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ। ਟੈਸਟ ਹੁੰਦੇ ਨੇ, ਅੱਜ ਬਲੱਡ ਟੈਸਟ ਲੈ ਲਿਆ, ਕੱਲ ਨੂੰ ਤੁਹਾਡੇ ਫੋਨ ਤੇ ਆ ਜਾਊਗਾ, ਉਹ ਤੋਂ ਬਾਅਦ ਤੁਹਾਨੂੰ ਰეკਮੈਂਡ ਕਰ ਦਿੱਤਾ ਜਾਊਗਾ। ਜੇ ਜਦੋਂ ਇੱਥੇ ਹੋ ਸਕਦਾ ਦਵਾਈ ਹੈਗੀ ਤਾਂ ਠੀਕ ਹੈ, ਨਹੀਂ ਤੁਹਾਨੂੰ ਅਸੀਂ ਰੈਫਰ ਕਰ ਦਾਂਗੇ ਕਿ ਉੱਥੋਂ ਦਵਾਈ ਲੈ ਲਓ।